ਸਤਿਗੁਰ ਤੁਮਰੇ ਸਕਾਰ ਦੋਸਤ ਗੋਤ ਪਰਮੇਸ਼ਰ ਬਾਰੇ ਜਨ ਕੀ ਪੈ ਰਖੀ ਕਰਤਾਰੇ ਅੰਦਰ ਸੱਚ ਦੇਹੋ ਲਾਇਆ ਪ੍ਰੀਤਮ ਆਪੋ ਨੇ ਨ ਮਨ ਹੋਏ ਨਹਾਲ ਸੁਖੋ ਟਲੁ ਸੇਵੀਐ ਇਹਨ ਸਹਜ ਸੁਭਾਈ ਦਰਸਨ ਪਰ ਸਿਵ ਟਕ ਜਾਤਮ ਪਰਨ ਦੁਖ ਜਾਏ ਸਤਨਾਕ ਸ਼ਰੀ ਵਾਹਿ ਕਰੂ ਸਾਹਿਬ ਜੀ ਸੋ ਰਠੋ ਮਹਾਂ ਬਾਪ ਜੀ ਗੜੀਆਂ ਕਾਈ ਆਪਣਾ ਫਿਰਦ ਪਛਾਣ ਆਪ ਤੇ ਰਾਖੀ ਕਰ ਆਪਣੀ ਸਦਾ ਸਦਾ ਤਗਾ ਕਨੀਆ ਕਾਈ ਬਬੜਾ ਫਿਰਦ ਬਸ਼ਾਨ ਆਥ ਦੇ ਰਾਖੀ ਕਰ ਆਪਣੇ ਸਦਾ ਸਦਾ ਰਮ ਮਾ ਸਾਚਾ ਸਾਹਿਬ ਸਾਦਾ ਮਿਹਰ ਬਾਣ ਬੰਧ ਪਾਇ ਮੇਰ ਸਤ ਗੁਰ ਪੂਰਾ ਇਓ ਪਾਏ ਪਿੰਡ ਜਿੰਦ ਸਾਜਿਆ ਵਿੰਤਾ ਫਰਣ ਥਾਣ ਆਪਣੇ ਦਾਸ ਕੀ ਆਪ ਪੈਜ ਲਾਖੀ ਨਾਨਕ ਸਤਗੁਰ ਬਾ ਜਿਉ ਪਾਏ ਪਿੰਡ ਜਿੰਦ ਸਾਜਿਆ ਦਿੱਤਾ ਪਹਿਣਾ ਖਾਣਾ ਆਪਣੇ varana vahi kritika khasa vahi vahi kritika sathe